ASI ਬੂਟਾ ਸਿੰਘ, ਚੌਂਕੀ ਇੰਚਾਰਜ ਫੱਗਣ।
ਸਰ, ਇਹ ਕੀ ਮਾਮਲਾ ਹੈ ਜਿਹੜਾ ਮੁੰਡਾ ਪਰਚਾ ਦਰਜ ਕੀਤਾ ਹੈ ਨਸ਼ੀਲੀਆਂ ਗੋਲੀਆਂ ਦਾ?
ਹਾਂਜੀ।
ਇਹ ਮਾਮਲਾ ਕੀ ਹੈ?
ਇਹ ਮਾਨਯੋਗ punjab ਸਰਕਾਰ ਦੇ ਹੁਕਮਾਂ ਅਨੁਸਾਰ ਅਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੇ ਹੁਕਮਾਂ ਅਨੁਸਾਰ ਕੱਲ ਮੈਂ ਪੁਲਿਸ ਪਾਰਟੀ ਦੇ ਨਾਲ ਇਮਾਮਪੁਰ ਖਲੀਫੇਵਾਲ ਨਵੀਂ ਸੜਕ ਤੇ ਮੌਜੂਦ ਸੀ। ਉੱਥੇ ਇਹ ਬੰਦਾ ਸਾਨੂੰ ਮਿਲਿਆ। ਇਹ ਵੀ ਪੁਲਿਸ ਪਾਰਟੀ ਨੂੰ ਵੇਖ ਕੇ ਜਦੋਂ ਮੁੜਨ ਲੱਗਿਆ ਤਾਂ ਮੈਂ ਇਹਨੂੰ ਸ਼ੱਕ ਦੀ ਬਿਨਾਂ ਤੇ ਆਵਾਜ਼ ਮਾਰੀ। ਇੱਕਦਮ ਪਿੱਛੇ ਮੁੜ ਕੇ ਇਹਨੇ ਗੋਲੀਆਂ ਦਾ ਇੱਕ ਲਿਫਾਫਾ ਸੁੱਟ ਦਿੱਤਾ, ਜਿਹਨੂੰ ਅਸੀਂ ਲਿਫਾਫੇ ਨੂੰ ਚੈੱਕ ਕੀਤਾ, ਜਿਹਦੇ ਵਿੱਚ 1110 ਨਸ਼ੀਲੀਆਂ ਗੋਲੀਆਂ ਹਨ। 111 ਪੱਤੇ ਨੇ, 1110 ਨਸ਼ੀਲੀਆਂ ਗੋਲੀਆਂ ਐਲਪਰਾਜ਼ੋਲਮ ਨੇ। ਕੱਲ ਇਹਦੇ ਖਿਲਾਫ ਮੁਕੱਦਮਾ ਨੰਬਰ 101 ਥਾਣਾ ਅਨਾਜ ਮੰਡੀ ਪਟਿਆਲਾ ਦਰਜ ਰਜਿਸਟਰ ਕਰ ਦਿੱਤਾ ਹੈ ਤੇ ਅੱਜ ਇਹਨੂੰ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲੈ ਕੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਇਹਦੇ।
ਇਹ ਲਿਆਂਦਾ ਕਿੱਦਾਂ ਸੀ ਜੀ? ਲਿਆਂਦਾ ਕਿੱਦਾਂ ਸੀ?
ਇਹ ਲਿਆਉਂਦਾ ਹੋਣਾ ਜੀ, ਇਹਦੇ ਤੋਂ ਪਤਾ ਕਰਨਾ। ਇੰਨਾ ਮੈਨੂੰ ਹੁਣੇ ਹੁਣੇ ਇਹਨੇ ਰਸਤੇ 'ਚ ਦੱਸਿਆ ਵੀ ਸਹਾਰਨਪੁਰ ਤੋਂ ਲਿਆਉਂਦਾ ਸੀ, ਇੰਨਾ ਕੁ ਪਤਾ ਲੱਗਿਆ। ਇਹਦਾ ਪੱਕਾ ਪਤਾ ਕਰਕੇ ਵੀ ਕਿਹੜੇ ਬੰਦੇ ਤੋਂ ਲਿਆਉਂਦਾ ਸੀ, ਨਾਲ ਜਾ ਕੇ ਅਸੀਂ ਉਹਨੂੰ ਵੇਚਦਾ ਸੀ।
ਇੱਥੇ ਵੇਚਦਾ ਸੀ, ਵੇਚਦਾ ਸੀ ਜਾਂ ਖਾਂਦਾ ਪੀਂਦਾ ਸੀ?
ਵੇਚਦਾ ਵੀ ਹੈ, ਖਾਂਦਾ ਵੀ ਹੈ।
ਖਾਂਦਾ ਵੀ ਹੈ। ਤੇ ਕੁਝ ਪਤਾ ਲੱਗਾ ਸਰ, ਕਿੰਨੇ ਸਾਲ ਤੋਂ ਇਹ ਕੰਮ ਕਰ ਰਿਹਾ ਹੈ?
ਇਹ ਪਹਿਲਾਂ ਵੀ ਮੁਕੱਦਮਾ ਇਹਦੇ ਤੇ 2013 ਦੇ ਵਿੱਚ ਮੁਕੱਦਮਾ ਇਹਦੇ ਤੇ ਪਹਿਲਾਂ ਵੀ ਦਰਜ ਹੋਏ ਨੇ।
ਐਨਡੀਪੀਐਸ ਦਾ ਹੀ ਹੈ?
ਹਾਂਜੀ।
ਤੇ ਸਰ, ਹੁਣ ਕਿੱਦਾਂ ਦੀ ਕਾਰਵਾਈ ਇਹਦੇ ਉੱਤੇ?
ਇਹਦੇ ਤੇ 22/85 ਐਨਡੀਪੀਐਸ ਦਾ ਮੁਕੱਦਮਾ ਦਰਜ ਕੀਤਾ ਜੀ ਤੇ ਅੱਜ ਮਾਨਯੋਗ ਅਦਾਲਤ 'ਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆਂਦਾ ਜਾਊਗਾ। ਰਿਮਾਂਡ ਲਿਆ ਕੇ ਜਿਹੜੇ ਜਿਹੜੇ ਬੰਦਿਆਂ ਨੂੰ ਇਹ ਦਿੰਦਾ ਹੈ ਜਾਂ ਜਿੱਥੋਂ ਲਿਆਇਆ, ਉਹਨਾਂ ਦੇ ਖਿਲਾਫ ਵੀ
ਇਹ ਇਕੱਲਾ ਸੀ ਸਰ, ਪੈਦਲ ਸੀ, ਕਿੱਦਾਂ ਸੀ?
ਇਹ ਇਕੱਲਾ ਹੀ ਸੀ ਜੀ, ਪੈਦਲ ਸੀ।